ਜਿਵੇਂ ਬਈ ਆਪਾਂ ਜਾਣਦੇ ਹਾਂ ਵੀ ਕੱਲ ਸੁਖਪਾਲ ਸਿੰਘ Khaira ਜੀ ਦੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਹੋਈ, ਉਹਨਾਂ ਨੇ ਬਾਹਰ ਆਉਣਾ ਸੀ, ਪਰ ਬਾਹਰ ਆਉਂਦਿਆਂ ਨੂੰ ਹੀ ਪੁਲਿਸ ਨੇ ਇੱਕ ਕੇਸ 'ਚ ਹੋਰ ਉਹਨਾਂ ਨੂੰ ਚੱਕ ਲਿਆ। ਮੇਰੇ ਇੱਕ ਗੱਲ ਯਾਦ ਆ ਗਈ, ਇੱਕ ਵਾਰ ਘੁੱਤਰੂ ਕੇ ਕੋਠੇ ਦੇ ਉੱਤੇ ਰਿੱਛ ਚੜ ਗਿਆ। ਸਾਰਾ ਟੱਬਰ ਸਹਿਮਿਆ ਫਿਰੇ, ਡਰਿਆ ਫਿਰੇ, ਘੁੱਤਰੂ ਵੀ ਡਰਿਆ ਫਿਰੇ ਤੇ ਇੱਕ ਮਾਹਰ ਨੂੰ ਬੁਲਾ ਲਿਆ। ਮਾਹਰ ਆ ਗਿਆ। ਮਾਹਰ ਨੇ ਇੱਕ ਖੁੰਖਾਰ ਕੁੱਤਾ ਵਿਹੜੇ ਦੇ ਵਿੱਚ ਛੱਡਤਾ ਤੇ ਆਪ ਮੋਢੇ 'ਚ ਰਫਲ ਪਾ ਕੇ ਹੱਥ 'ਚ ਡਾਂਗ ਲੈ ਕੇ ਕੋਠੇ ਤੇ ਚੜ ਗਿਆ। ਕੋਠੇ ਤੇ ਚੜ ਕੇ ਰਿੱਛ ਦੇ ਮਾਰੀ ਉਹਨੇ ਹੁੱਜ, ਰਿੱਛ ਜਾ ਕੇ ਵਿਹੜੇ 'ਚ ਡਿੱਗ ਪਿਆ। ਵਿਹੜੇ 'ਚ ਡਿੱਗਣ ਸਾਰ ਉਹ ਕੁੱਤੇ ਨੇ ਰਿੱਛ ਨੂੰ ਸਾਂਭ ਲਿਆ। ਜਦੋਂ ਮਾਹਰ ਹੇਠਾਂ ਉਤਰਿਆ ਆ ਰਿਹਾ ਸੀ ਤਾਂ ਘੁੱਤਰੂ ਨੇ ਮਾਹਰ ਨੂੰ ਪੁੱਛਿਆ, ਕਹਿੰਦਾ ਜੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਆਹ ਕੰਮ ਤਾਂ ਸਾਰਾ ਡਾਂਗ ਨੇ ਕਰਤਾ, ਪਰ ਤੁਸੀਂ ਆਹ ਰਫਲ ਮੋਢੇ 'ਚ ਕਿਉਂ ਪਾਈ ਹੈ? ਮਾਹਰ ਬੋਲਦਾ, ਕਹਿੰਦਾ ਬਿੱਲਿਆ ਇਹ ਰਫਲ ਪਲਾਨ ਨੰਬਰ 2 ਸੀ। ਕੁਤਰੂ ਕਹਿੰਦਾ ਮਹਾਰਾਜ ਮੇਰੇ ਸਮਝ ਨਹੀਂ ਆਇਆ। ਕਹਿੰਦਾ ਦੇਖ, ਕਹਿੰਦਾ ਮੰਨ ਲੈ ਰਿੱਛ ਦੇ ਮੈਂ ਡਾਂਗ ਦੀ ਹੁੱਜ ਮਾਰਦਾ ਮਾਰਦਾ ਆਪ ਵਿਹੜੇ 'ਚ ਡਿੱਗ ਪੈਂਦਾ, ਤੇ ਜਿਹੜਾ ਵਿਹੜੇ 'ਚ ਕੁੱਤਾ ਤੁਰਿਆ ਫਿਰਦਾ ਉਹਨੇ ਡਾਂਗ ਨਾਲ ਨਹੀਂ ਲੋਟ ਆਉਣਾ ਸੀ, ਉਹਦੇ ਵਾਸਤੇ ਤਾਂ ਰਫਲ ਹੀ ਕੰਮ ਕਰਦੀ, ਇਸ ਕਰਕੇ ਇਹ ਰਫਲ ਪਲਾਨ ਨੰਬਰ 2 ਸੀ। ਬਾਈ ਉਹੀ ਗੱਲ ਹੋ ਗਈ Khaira ਸਾਹਿਬ ਨਾਲ। Khaira ਸਾਹਿਬ ਦੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਹੋਈ ਤੇ ਫਿਰ ਪੁਲਿਸ ਵਾਲਿਆਂ ਨੇ ਪਲਾਨ ਨੰਬਰ 2 Khaira ਸਾਹਿਬ ਤੇ ਲਾਗੂ ਕਰਤਾ ਤੇ ਚੱਕ ਕੇ ਫੇਰ ਅੰਦਰ ਮਾਰਿਆ। ਜਿਵੇਂ ਕਈ ਸਿੰਘਾਂ ਦੀਆਂ ਇੰਟਰਵਿਊਆਂ ਸੁਣੀਆਂ, ਉਹ ਦੱਸਦੇ ਹੁੰਦੇ ਸੀ, ਕਹਿੰਦੇ ਜਦੋਂ ਸਾਡੀ ਕਿਸੇ ਕੇਸ ਦੇ ਵਿੱਚੋਂ 90 ਦੇ ਦੌਰ ਦੇ ਵਿੱਚ ਜ਼ਮਾਨਤ ਹੋ ਜਾਂਦੀ ਤਾਂ ਜਦੋਂ ਅਸੀਂ ਬਾਹਰ ਨਿਕਲਣ ਲੱਗਦੇ ਪੁਲਿਸ ਉਦੋਂ ਪਹਿਲਾਂ ਹੀ ਇੱਕ ਹੋਰ ਕੇਸ ਸਾਡੇ ਤੇ ਪਾ ਕੇ ਸਾਨੂੰ ਅੰਦਰ ਧੱਕ ਦਿੰਦੀ ਸੀ। ਜਾਣੀ ਬਾਈ ਇਹ ਤਾਂ ਟ੍ਰੈਂਡ ਹੈ, ਸਰਕਾਰਾਂ ਬਦਲਦੀਆਂ ਰਹਿੰਦੀਆਂ ਪਰ ਸਿਸਟਮ ਉਹੀ ਰਹਿੰਦੇ ਨੇ। ਇਹ ਤਾਂ ਉਹੀ ਕੰਮ ਹੋ ਗਿਆ ਵੀ Khaira ਸਾਹਿਬ ਤੇ ਉਹੀ ਪੁਰਾਣੀਆਂ ਸਰਕਾਰਾਂ ਵਾਲਾ ਪਲਾਨ ਨੰਬਰ 2 ਲਾਗੂ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਆ ਟ੍ਰੈਂਡ ਆਉਂਦੇ ਜਾਂਦੇ ਰਹਿੰਦੇ ਨੇ। ਜਿਵੇਂ ਹੁਣ ਖੁੱਲੀ ਮੂਹਰੀ ਵਾਲੀ ਪੈਂਟ ਵਾਲਾ ਟ੍ਰੈਂਡ ਆ, ਪਹਿਲਾਂ ਅਮਿਤਾਭ ਬੱਚਨ ਵੇਲੇ ਹੁੰਦਾ ਸੀ ਤੇ ਘੁੰਮ ਕੇ ਫੇਰ ਆ ਗਿਆ, ਜਾਣੀ ਉਹੋ ਜਿਹੇ ਟ੍ਰੈਂਡ ਦੁਬਾਰਾ ਤੋਂ ਆਉਂਦੇ ਰਹਿੰਦੇ ਨੇ। ਤੇ ਹੁਣ ਤੁਸੀਂ ਦੇਖੋ Khaira ਸਾਹਿਬ ਦੀ ਚਿੱਟੀ ਦਾੜੀ ਤੇ ਤੰਜ ਵੀ ਕਸੇ ਜਾ ਰਹੇ ਨੇ। ਪਰ ਬਾਈ ਜੀ ਇਹ ਕਾਲੀ ਕਿਸੇ ਦੀ ਵੀ ਨਹੀਂ ਰਹਿਣੀ, ਇਹ ਚਿੱਟੀ ਹਰੇਕ ਦੀ ਹੋਣੀ ਹੈ। ਤੇ ਇੱਕ ਗੱਲ ਹੋਰ Khaira ਸਾਹਿਬ, ਤੁਹਾਡੇ ਨਾਲ ਤਾਂ ਉਹ ਹੋ ਗਿਆ, ਨਾ ਮੈਂ ਪੇਕਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਜਾਣੀ ਨਾ ਤਾਂ ਤੁਹਾਡੇ ਨਾਲ ਜਿਨ੍ਹਾਂ ਦੇ ਵਿਰੁੱਧ ਤੁਸੀਂ ਬੋਲਦੇ ਸੀ ਉਹ ਖੜਿਆ, ਨਾ ਫਿਰ ਜਿਨ੍ਹਾਂ ਦੇ ਤੁਸੀਂ ਹੈਗੇ ਸੀ ਉਹ ਖੜੇ ਨੇ, ਸਾਰਿਆਂ ਨੇ ਤੁਹਾਡੇ ਨਾਲੋਂ ਘੇਸਲ ਵੱਟ ਲਈ। ਹੁਣ ਤੁਸੀਂ ਹੈਗੇ ਹੋ ਪੁਰਾਣੇ ਰਾਜਨੀਤਿਕ ਬੰਦੇ, ਤੁਹਾਡੇ ਪਿਤਾ ਜੀ ਤੁਹਾਡੇ ਦਾਦਾ ਜੀ ਵੀ ਰਾਜਨੀਤੀ 'ਚ ਰਹੇ ਨੇ। ਮਹਾਰਾਜ ਤੁਹਾਨੂੰ ਮੇਰੀ ਇਹ ਹਦਾਇਤ ਹੈ ਵੀ ਤੁਸੀਂ ਵੀ ਕੋਈ ਨਾ ਕੋਈ ਪਲਾਨ ਨੰਬਰ 2 ਵਰਤੋ। ਜਾਣੀ ਅਪੀਲ, ਦਲੀਲ, ਤਰਕ ਸਭ ਕੁਝ ਜ਼ੀਰੋ ਹੋ ਗਏ। ਤੁਸੀਂ ਵੀ ਲੰਬੇ ਤਜਰਬੇਕਾਰ ਹੋ, ਹੁਣ ਫੈਸਲਾ ਤੁਸੀਂ ਕਰਨਾ ਵੀ ਇਸ ਦੁਬਿਧਾ ਦੇ ਵਿੱਚੋਂ ਨਿਕਲਣ ਵਾਸਤੇ ਪਲਾਨ ਨੰਬਰ 2 ਕੀ ਹੋਵੇ, ਜਿਹੜਾ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ।